ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਇੱਕ ਨਵਾਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਹੀ ਹੈ ਕਿ ਗੁਰਬਾਣੀ ਦਾ ਜੋ ਉਪਦੇਸ਼ ਹੈ, ਗੁਰੂ ਸਾਹਿਬ ਦਾ ਜੋ ਉਪਦੇਸ਼ ਹੈ, ਉਹ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਇਆ ਜਾਵੇ। ਭਾਵੇਂ ਕਿ ਦੁਨੀਆ ਭਰ ਵਿੱਚ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਬਹੁਤ ਹੋ ਰਿਹਾ ਹੈ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਜੇ ਅਸੀਂ ਆਪਣੇ ਸਮਾਜ ਅੰਦਰ ਝਾਤੀ ਮਾਰੀਏ ਤੇ ਉਹ ਸਾਰੀਆਂ ਬੁਰਾਈਆਂ, ਕੁਰੀਤੀਆਂ, ਜਿਸ ਤਰ੍ਹਾਂ ਪਤਿਤਪੁਣਾ, ਨਸ਼ੇ, ਡਰੱਗਸ, ਦਾਜ ਦਹੇਜ, ਜਾਤ ਪਾਤ, ਊਚ ਨੀਚ, ਵੈਰ ਵਿਰੋਧ, ਈਰਖਾ, ਲੜਾਈਆਂ ਝਗੜੇ, ਬਾਹਰ ਵੀ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਵੀ, ਇਹ ਸਾਰਾ ਕੁਝ ਸਾਡੇ ਜੀਵਨ ਦਾ ਇੱਕ ਅੰਗ ਬਣ ਚੁੱਕਾ ਹੈ। ਇਸ ਦਾ ਰੀਜ਼ਨ ਸ਼ਾਇਦ ਇਹੀ ਹੈ ਕਿ ਅਸੀਂ ਗੁਰਬਾਣੀ ਪੜ੍ਹਦੇ ਸੁਣਦੇ ਜ਼ਰੂਰ ਹਾਂ, ਪਰ ਉਸ ਨੂੰ ਮੰਨਦੇ ਨਹੀਂ ਹਾਂ। ਮੰਨਣ ਦਾ ਭਾਵ ਕਿ ਆਪਣੀ ਲਾਈਫ ਵਿੱਚ ਉਸ ਨੂੰ ਪ੍ਰੈਕਟੀਕਲੀ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਤੇ ਗੁਰਬਾਣੀ ਸਾਨੂੰ ਬਾਰ-ਬਾਰ ਇਹੀ ਸਮਝਾਉਂਦੀ ਹੈ ਕਿ ਜਿੰਨੀ ਦੇਰ ਤੱਕ ਅਸੀਂ ਗੁਰੂ ਦਾ ਸ਼ਬਦ ਆਪਣੇ ਹਿਰਦੇ ਵਿੱਚ ਵਸਾ ਕੇ ਉਸ ਨੂੰ ਲਾਈਫ ਵਿੱਚ ਇੰਪਲੀਮੈਂਟ ਨਹੀਂ ਕਰਦੇ, ਪ੍ਰੈਕਟੀਕਲੀ ਉਸ ਨੂੰ ਨਹੀਂ ਅਪਣਾਉਂਦੇ ਜੀਵਨ ਵਿੱਚ, ਓਨੀ ਦੇਰ ਤੱਕ ਕਿ ਸਾਡੇ ਕੀਤੇ ਹੋਏ ਯਤਨ ਜਿਹੜੇ ਹਨ ਉਹ ਅਸਫਲ ਹਨ। ਇਸ ਲਈ ਅਸੀਂ ਬਾਰ-ਬਾਰ ਆਪ ਜੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿੱਥੇ ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਉੱਥੇ ਉਸ ਦੇ ਅਰਥ ਵੀ ਜਾਣਨ ਦੀ ਕੋਸ਼ਿਸ਼ ਕਰੀਏ। ਅਰਥ ਜਾਣ ਕੇ ਫਿਰ ਆਪਣੀ ਜ਼ਿੰਦਗੀ ਵਿੱਚ ਉਸ ਦਾ ਕੰਪੈਰੀਜ਼ਨ ਕਰੀਏ ਕਿ ਗੁਰਬਾਣੀ ਸਾਨੂੰ ਕੀ ਸਮਝਾਉਂਦੀ ਹੈ ਤੇ ਅਸੀਂ ਕੀ ਕਰ ਰਹੇ ਹਾਂ। ਫਿਰ ਹੀ ਇਹ ਸਮਝ ਆਉਂਦੀ ਹੈ ਕਿ ਭਾਈ ਸਭ ਕੁਝ ਉਲਟਾ ਪੁਲਟਾ ਹੋ ਰਿਹਾ ਹੈ। ਇਸ ਲਈ ਅਸੀਂ ਆਪ ਜੀ ਦੇ ਨਾਲ ਇੱਕ ਲੜੀ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਹੈ ਇਸ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਮੌਕੇ ਤੇ। ਅਸੀਂ ਤੇ ਇੰਨੇ ਵਿਦਵਾਨ ਨਹੀਂ ਹਾਂ ਕਿ ਗੁਰਬਾਣੀ ਦੇ ਵਿਚਾਰ ਜਾਂ ਅਰਥ ਜਾਂ ਕੁਛ ਕਥਾ ਕਰ ਸਕੀਏ, ਪਰ ਜਦੋਂ ਇਹਦੇ ਵਿਦਵਾਨਾਂ ਨੂੰ ਸੁਣਦੇ ਹਾਂ, ਪੜ੍ਹਦੇ ਹਾਂ, ਤਾਂ ਮੋਸਟਲੀ ਜ਼ਿਆਦਾਤਰ ਵਿਦਵਾਨ ਇਹੀ ਸਮਝ ਵਿੱਚ ਆਉਂਦੀ ਹੈ ਕਿ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਜੋ ਦਰਪਨ ਟੀਕਾ ਗੁਰੂ ਗ੍ਰੰਥ ਸਾਹਿਬ ਜੀ ਦਾ ਕੀਤਾ ਹੈ, ਸਾਰੇ ਉਸ ਨੂੰ ਹੀ ਫੋਲੋ ਕਰਦੇ ਹਨ।
ਅਸੀਂ ਉਹ ਪੜ੍ਹ ਕੇ ਆਪ ਜੀ ਨੂੰ ਸੁਣਾਉਣ ਦੀ ਕੋਸ਼ਿਸ਼ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚ ਅਸੀਂ ਸਿਰਫ ਉਸ ਦੇ ਪੰਜ ਪੇਜ ਜੋ ਹਨ ਰੋਜ਼ ਵੀਡੀਓ ਦੇ ਵਿੱਚ ਪਾਵਾਂਗੇ ਤੇ ਅਸੀਂ ਛੋਟੇ ਛੋਟੇ ਵੀਡੀਓ ਬਣਾਉਣੇ ਚਾਹੁੰਦੇ ਹਾਂ ਤਾਂ ਜੋ ਸੰਗਤਾਂ ਨੂੰ ਦੇਖਣ ਵਿੱਚ ਆਸਾਨੀ ਹੋਵੇ ਤੇ ਆਪਣੀ ਸਹੂਲਤ ਦੇ ਨਾਲ ਤੁਸੀਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਸੁਣ ਸਕੋ। ਉਸ ਦੇ ਵਿੱਚ ਸਾਡਾ ਟੀਚਾ ਹੈ ਕਿ ਚਾਰ ਤੋਂ ਪੰਜ ਸਾਲ ਦੇ ਵਿੱਚ ਅਸੀਂ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਦਰਸ਼ਨ ਅਰਥਾਂ ਸਮੇਤ ਕਰ ਸਕਾਂਗੇ। ਇਸ ਦੇ ਨਾਲ ਸਾਡੇ ਵੀ ਨੌਲੇਜ ਵਿੱਚ, ਗਿਆਨ ਵਿੱਚ ਵਾਧਾ ਹੋਵੇਗਾ, ਸਾਡਾ ਵੀ ਥੋੜ੍ਹਾ ਸਮਾਂ ਕਿਸੇ ਚੰਗੇ ਪਾਸੇ ਲੱਗੇਗਾ ਤੇ ਉਮੀਦ ਕਰਦੇ ਹਾਂ ਕਿ ਸੰਗਤਾਂ ਵੀ ਇਸ ਦਾ ਜ਼ਰੂਰ ਲਾਹਾ ਉਠਾਉਣਗੀਆਂ। ਪਿਛਲੇ ਵੀਡੀਓ ਵਿੱਚ ਜੋ ਸੀ ਅਸੀਂ ਇੱਥੇ ਛੱਡਿਆ ਸੀ, ਭਾਈ ਸਾਹਿਬ ਸਾਹਿਬ ਸਿੰਘ ਜੀ, ਪ੍ਰੋਫੈਸਰ ਸਾਹਿਬ ਸਿੰਘ ਜੀ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬਣਤਰ ਦੱਸ ਰਹੇ ਹਨ ਕਿ ਉਸ ਦੀ ਜਿਹੜੀ ਸਟਰਕਚਰ ਹੈ, ਕਿਸ ਤਰ੍ਹਾਂ ਬਾਣੀ ਉਸ ਦੇ ਵਿੱਚ ਦਰਜ ਹੈ ਤੇ ਰਾਗਾਂ ਵਿੱਚ ਬਾਣੀ ਦੀ ਤਰਤੀਬ। ਪ੍ਰੋਫੈਸਰ ਸਾਹਿਬ ਲਿਖਦੇ ਹਨ, ਹਰੇਕ ਰਾਗ ਵਿੱਚ ਬਾਣੀ ਦੀ ਤਰਤੀਬ ਦਾ ਵੇਰਵਾ ਆਮ ਤੌਰ ਤੇ ਇਉਂ ਹੈ। ਸਭ ਤੋਂ ਪਹਿਲਾਂ ਸ਼ਬਦ ਆਉਂਦੇ ਹਨ, ਫਿਰ ਅਸ਼ਟਪਦੀਆਂ, ਫਿਰ ਛੰਤ, ਫਿਰ ਵਾਰ ਅਤੇ ਫਿਰ ਭਗਤਾਂ ਦੇ ਸ਼ਬਦ, ਭਗਤਾਂ ਦੀ ਬਾਣੀ। ਇਹ ਸ਼ਬਦ, ਅਸ਼ਟਪਦੀਆਂ, ਛੰਤ ਆਦਿਕ ਵੀ ਖਾਸ ਕ੍ਰਮ ਅਨੁਸਾਰ ਦਰਜ ਹਨ। ਸੋ ਪਹਿਲਾਂ ਗੁਰੂ ਨਾਨਕ ਦੇਵ ਜੀ ਦੇ, ਫਿਰ ਗੁਰੂ ਅਮਰਦਾਸ ਜੀ ਦੇ, ਫਿਰ ਅਖੀਰ ਵਿੱਚ ਗੁਰੂ ਨਾਨਕ ਦੇਵ ਜੀ ਦੇ ਸਭ ਤੋਂ ਪਹਿਲਾਂ ਸ਼ਬਦ ਨੇ, ਫਿਰ ਗੁਰੂ ਅਮਰਦਾਸ ਜੀ ਦੇ ਨੇ, ਫਿਰ ਗੁਰੂ ਰਾਮਦਾਸ ਜੀ ਦੇ ਤੇ ਅਖੀਰ ਵਿੱਚ ਗੁਰੂ ਅਰਜਨ ਦੇਵ ਜੀ ਦੇ। ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸ਼ਬਦ ਨਹੀਂ ਹਨ, ਉਹਨਾਂ ਦੇ ਸਿਰਫ ਸ਼ਲੋਕ ਹੀ ਹਨ ਜੋ ਕਈ ਵਾਰਾਂ ਦੀਆਂ ਪੌੜੀਆਂ ਦੇ ਨਾਲ ਦਰਜ ਹਨ। ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਬਦ ਜਿਸ ਰਾਗ ਵਿੱਚ ਹਨ, ਉੱਥੇ ਉਹ ਕ੍ਰਮ ਅਨੁਸਾਰ ਗੁਰੂ ਅਰਜਨ ਸਾਹਿਬ ਜੀ ਦੇ ਸ਼ਬਦਾਂ ਤੋਂ ਪਿੱਛੇ ਦਰਜ ਹਨ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਬਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਬੀੜ ਦਮਦਮਾ ਸਾਹਿਬ ਵਿਖੇ ਨਵੀਂ ਲਿਖਵਾਈ ਤੇ ਉਸ ਤੋਂ ਬਾਅਦ ਦਰਜ ਹੋਏ। ਸਾਰੇ ਸ਼ਬਦ ਮੁੱਕ ਜਾਣ ਤੇ ਇਸੇ ਤਰਤੀਬ ਅਨੁਸਾਰ ਅਸ਼ਟਪਦੀਆਂ ਦਰਜ ਹਨ। ਗੁਰੂ ਤੇਗ ਬਹਾਦਰ ਸਾਹਿਬ ਦੀ ਕੋਈ ਅਸ਼ਟਪਦੀ ਨਹੀਂ ਹੈ। ਇਹ ਤਾਂ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਗੁਰੂ ਅੰਗਦ ਦੇਵ ਜੀ ਦੇ ਸਿਰਫ ਸ਼ਲੋਕ ਹੀ ਦਰਜ ਹਨ ਵਾਰਾਂ ਦੇ ਨਾਲ ਤੇ ਕੋਈ ਸ਼ਬਦ ਨਹੀਂ ਹੈ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਬਦ ਤੇ ਸ਼ਲੋਕ ਹਨ ਪਰ ਅਸ਼ਟਪਦੀ ਕੋਈ ਨਹੀਂ ਹੈ।
ਇਸੇ ਤਰ੍ਹਾਂ ਫਿਰ ਸ਼ੰਤ ਦਰਜ ਕੀਤੇ ਗਏ ਹਨ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਤੱਕ। ਫਿਰ ਅੱਗੇ ਦੂਜੀ ਬਾਣੀ। ਅੰਕ ਗੁਰੂ ਗ੍ਰੰਥ ਸਾਹਿਬ ਤੋਂ ਪੜ੍ਹ ਕੇ ਵੇਖੋ, ਥਾਂ ਥਾਂ ਤੇ ਆਪ ਨੂੰ ਹਿੰਦਸੇ ਭਾਵ ਅੰਕ ਇੱਕ, ਦੋ, ਤਿੰਨ, ਚਾਰ ਗਿਣਤੀ ਇਸ ਤਰ੍ਹਾਂ ਲਿਖੀ ਹੋਈ ਹੈ ਸ਼ਬਦਾਂ ਤੋਂ ਬਾਅਦ। ਇਹਨਾਂ ਅੰਕਾਂ ਦੀ ਵੀ ਖਾਸ ਮਹੱਤਤਾ ਹੈ। ਇਹ ਅੰਕ ਦੋ ਕਿਸਮ ਦੇ ਹਨ। ਹਰੇਕ ਸ਼ਬਦ ਅਸ਼ਟਪਦੀ ਤੇ ਸ਼ੰਤ ਬੰਦਾਂ ਵਿੱਚ ਵੰਡਿਆ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇਹਨਾਂ ਬੰਦਾਂ ਵਾਸਤੇ ਲਫ਼ਜ਼ ਪਦੇ ਵਰਤਿਆ ਗਿਆ ਹੈ। ਆਮ ਤੌਰ ਤੇ ਹਰੇਕ ਬੰਦ ਦੀਆਂ ਦੋ ਦੋ ਤੁਕਾਂ ਹੁੰਦੀਆਂ ਹਨ, ਪਰ ਕਿਤੇ ਕਿਤੇ ਤਿੰਨ ਅਤੇ ਕਈ ਥਾਂ ਚਾਰ ਤੁਕਾਂ ਵਾਲੇ ਸ਼ਬਦ ਵੀ ਮਿਲਦੇ ਹਨ। ਪਦੇ ਨੂੰ ਅਸੀਂ ਇਸ ਤਰ੍ਹਾਂ ਵੀ ਸਮਝ ਸਕਦੇ ਹਾਂ ਜਿਸ ਤਰ੍ਹਾਂ ਅਸੀਂ ਪੈਰਾ ਕਹਿ ਦਿੰਦੇ ਹਾਂ ਜਾਂ ਪਾਠ ਇੰਨੇ ਪਦੇ ਨੇ, ਗੁਰ ਇੰਨੇ ਪਦਿਆਂ ਦਾ ਸ਼ਬਦ ਹੈ, ਪੈਰਾ ਵੀ ਕਹਿ ਸਕਦੇ ਅਸੀਂ ਜੇ ਅੱਜ ਦੀ ਭਾਸ਼ਾ ਦੇ ਵਿੱਚ ਸਿੰਪਲ 'ਚ ਸਮਝਣਾ ਹੋਵੇ। ਇੱਕ ਅੰਕ ਤਾਂ ਉਹ ਹਨ ਜੋ ਇਹਨਾਂ ਬੰਦਾਂ ਦੀ ਗਿਣਤੀ ਦੱਸਣ ਵਾਸਤੇ ਹੈ। ਜਿਵੇਂ ਇੱਥੇ ਆਸਾ ਮਹੱਲਾ ਪੰਜਵਾਂ ਦੇ ਇੱਕ ਸ਼ਬਦ ਦੀ ਐਗਜ਼ਾਮਪਲ ਪ੍ਰੋਫੈਸਰ ਸਾਹਿਬ ਜੀ ਨੇ ਦਿੱਤੀ ਹੈ। ਜਾਂ ਤੂੰ ਸਾਹਿਬ ਤਾਂ ਭਉ ਕੇਹਾ, ਹਉ ਤੁਧ ਬਿਨ ਕਿਸ ਸਾਲਾਹੀ, ਏਕ ਤੂੰ ਤਾਂ ਸਭ ਕਿਛ ਹੈ, ਮੈਂ ਤੁਧ ਬਿਨ ਦੂਜਾ ਨਾਹੀ। ਇਸ ਤੋਂ ਅੱਗੇ ਇੱਕ ਲਿਖਿਆ ਹੋਇਆ ਹੈ, ਬਾਬਾ ਬਿਖ ਦੇਖਿਆ ਸੰਸਾਰ, ਰੱਖਿਆ ਕਰੋ ਗੁਸਾਈ ਮੇਰੇ, ਮੈਂ ਨਾਮ ਤੇਰਾ ਆਧਾਰ। ਫਿਰ ਅੱਗੇ ਇੱਕ ਨੰਬਰ ਪਾਇਆ ਹੈ ਤੇ ਰਹਾਉ ਲਿਖਿਆ ਹੈ। ਜਾਣੇ ਬਿਰਥਾ ਸਭਾ ਮਨ ਕੀ, ਹੋਰ ਕਿਸ ਪੈ ਆਖ ਸੁਨਾਈਐ, ਵਿਨ ਨਾਵੈ ਸਭ ਜਗ ਬਉਰਾਇਆ, ਨਾਮ ਮਿਲੇ ਸੁਖ ਪਾਈਏ। ਇਸ ਤੁਕ ਤੋਂ ਬਾਅਦ ਫਿਰ ਦੋ ਨੰਬਰ ਲਿਖਿਆ ਹੋਇਆ ਹੈ। ਕਿਆ ਕਰੀਐ ਕਿਸ ਆਖ ਸੁਨਾਈਐ, ਜੇ ਕਹਿਣਾ ਸੋ ਪ੍ਰਭ ਜੀ ਪਾਸ, ਸਭ ਕਿਛ ਤੇਰਾ ਸਭ ਕਿਛ ਕੀਤਾ ਤੇਰਾ ਵਰਤੇ, ਸਦਾ ਸਦਾ ਤੇਰੀ ਆਸ। ਫਿਰ ਅੱਗੇ ਤਿੰਨ ਨੰਬਰ ਲਿਖਿਆ ਹੋਇਆ ਹੈ। ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ, ਇਤ ਉਤ ਤੁਝੇ ਧਿਆਊਂ, ਨਾਨਕ ਕੇ ਪ੍ਰਭ ਸਦਾ ਸੁਖ ਦਾਤੇ, ਮੈਂ ਤਾਨ ਤੇਰਾ ਇਕ ਨਾਉ। ਉਸ ਤੋਂ ਬਾਅਦ ਫਿਰ ਚਾਰ ਨੰਬਰ ਲਿਖਿਆ ਹੈ, ਉਸ ਤੋਂ ਅੱਗੇ ਸੱਤ ਨੰਬਰ ਲਿਖਿਆ ਹੈ ਤੇ ਫਿਰ ਛਿਆਲੀ ਨੰਬਰ ਲਿਖਿਆ ਹੈ। ਮੈਂ ਇੱਥੇ ਆਪ ਜੀ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਉਮੀਦ ਹੈ ਕਿ ਆਪ ਜੀ ਇਸ ਨੂੰ ਦੇਖ ਸਕਦੇ ਹੋ ਜੇ ਤੁਹਾਨੂੰ ਨੰਬਰ ਦਿਸਣ।
ਤੇ ਅੱਗੇ ਫਿਰ ਦੱਸਦੇ ਹਨ ਕਿ ਅਖੀਰ ਦੇ ਵਿੱਚ ਜਿਹੜਾ ਚਾਰ ਹੈ, ਉਹ ਇਸ ਗੱਲ ਦਾ ਸੰਕੇਤ ਹੈ ਕਿ ਇਸ ਸ਼ਬਦ ਦੇ ਚਾਰ ਬੰਦ ਹਨ। ਹਰੇਕ ਬੰਦ ਦੇ ਅਖੀਰ ਤੇ ਉਸ ਦੀ ਗਿਣਤੀ ਦਾ ਅੰਕ ਹੈ, ਜਿਸ ਤਰ੍ਹਾਂ ਅਸੀਂ ਇੱਕ, ਦੋ, ਤਿੰਨ, ਚਾਰ ਪੜ੍ਹ ਕੇ ਦੱਸਿਆ ਤੁਹਾਨੂੰ। ਇਹ ਅੰਕ ਸ਼ਬਦ ਦੀ ਅੰਦਰੀ ਅੰਦਰਲੀ ਬਣਤਰ ਵਾਸਤੇ ਹੈ। ਦੂਜੀ ਕਿਸਮ ਦੇ ਉਹ ਅੰਕ ਹਨ ਜੋ ਸ਼ਬਦਾਂ, ਅਸ਼ਟਪਦੀਆਂ ਆਦਿਕ ਦੀ ਗਿਣਤੀ ਵਾਸਤੇ ਹਨ, ਜਿਵੇਂ ਇਸ ਉੱਪਰਲੇ ਸ਼ਬਦ ਦੇ ਅੰਕ ਸੱਤ ਅਤੇ ਛਿਆਲੀ ਹਨ। ਇੱਕ ਆਸਾ ਰਾਗ ਵਿੱਚ ਇੱਥੋਂ ਤੱਕ ਗੁਰੂ ਅਰਜਨ ਦੇਵ ਜੀ ਦੇ ਕੁੱਲ ਛਿਆਲੀ ਸ਼ਬਦ ਹਨ, ਇਸ ਕਰਕੇ ਚਾਰ, ਸੱਤ ਤੇ ਛਿਆਲੀ ਲਿਖਿਆ ਹੈ। ਪਰ ਇਹ ਸ਼ਬਦ ਵੱਖ-ਵੱਖ ਘਰ ਵਿੱਚ ਗਾਏ ਜਾਣ ਵਾਲੇ ਹਨ। ਘਰ ਦੀ ਵੰਡ ਅਨੁਸਾਰ ਇਹ ਸੱਤ ਸ਼ਬਦ ਘਰ ਛੇਵੇਂ ਦੇ ਹਨ। ਜਿਸ ਤਰ੍ਹਾਂ ਅਸੀਂ ਕਈ ਵਾਰੀ ਪੜ੍ਹਦੇ ਹਾਂ, ਸ਼ਲੋਕ ਮਹੱਲਾ ਪਹਿਲਾ, ਘਰ ਦੂਜਾ, ਘਰ ਤੀਜਾ, ਘਰ ਚੌਥਾ, ਘਰ ਪੰਜਵਾਂ। ਇਸ ਤਰ੍ਹਾਂ ਚਾਰ ਤੋਂ ਬਾਅਦ ਜਿਹੜਾ ਸੱਤ ਆਇਆ, ਭਾਵ ਕਿ ਇਹ ਸੱਤ ਸ਼ਬਦ ਇੱਥੇ ਘਰ ਛੇਵੇਂ ਦੇ ਕੰਪਲੀਟ ਹੋਏ ਹਨ। ਇੱਥੋਂ ਤੱਕ ਦੋ ਸ਼ਬਦਾਂ ਦੀ ਗਿਣਤੀ ਦਾ ਵੇਰਵਾ ਇਉਂ ਹੈ। ਆਸਾ ਮਹੱਲਾ ਪੰਜਵਾਂ ਘਰ ਦੂਜਾ, ਚੌਂਤੀ ਪਲੱਸ ਤਿੰਨ, ਸੈਂਤੀ ਸ਼ਬਦ ਟੋਟਲ ਨੇ ਘਰ ਦੂਜੇ ਦੇ ਵਿੱਚ। ਆਸਾ ਮਹੱਲਾ ਪੰਜਵਾਂ ਘਰ ਤੀਜੇ ਦਾ ਇੱਕ ਸ਼ਬਦ ਹੈ। ਆਸਾ ਮਹੱਲਾ ਪੰਜਵਾਂ ਘਰ ਪੰਜਵੇਂ ਦਾ ਇੱਕ ਸ਼ਬਦ ਹੈ, ਘਰ ਪੰਜਵਾਂ ਕਹਿਣਾ ਇਸ ਨੂੰ। ਤੇ ਆਸਾ ਮਹੱਲਾ ਪੰਜਵਾਂ ਘਰ ਛੇਵਾਂ, ਇਸ ਦੇ ਵਿੱਚ ਸੱਤ ਸ਼ਬਦ ਦਰਜ ਹਨ ਤੇ ਟੋਟਲ ਛਿਆਲੀ ਸ਼ਬਦ। ਇਸੇ ਕਰਕੇ ਉਹ ਜਿਹੜੀ ਅਖੀਰ ਦੇ ਸ਼ਬਦ ਤੇ ਗਿਣਤੀ ਆਈ ਹੈ, ਉਹ ਚਾਰ ਪਦੇ ਸੱਤ ਸ਼ਬਦ ਛੇਵੇਂ ਘਰ ਦੇ ਤੇ ਛਿਆਲੀ ਟੋਟਲ ਸ਼ਬਦ ਇੱਥੇ ਉਹਨਾਂ ਨੇ ਜੋੜ ਕਰਕੇ ਸਾਨੂੰ ਦੱਸਿਆ ਹੈ। ਵੇਖੋ ਚੌਦਾਂ ਸੌ ਤੀਹ ਸਫੇ ਵਾਲੀ ਬੀੜ, ਪੰਨਾ ਤਿੰਨ ਸੌ ਸੱਤਰ ਤੋਂ ਤਿੰਨ ਸੌ ਬਿਆਸੀ ਤੱਕ। ਕਿਉਂਕਿ ਪ੍ਰੋਫੈਸਰ ਸਾਹਿਬ ਜੀ ਨੇ ਬਹੁਤ ਪਹਿਲੇ ਇਹ ਟੀਕਾ ਕੀਤਾ ਹੈ, ਇਸ ਕਰਕੇ ਉਦੋਂ ਸਾਰੇ ਕਿਤਾਬਾਂ ਦੇ ਵਿੱਚ, ਸਾਰਿਆਂ ਟੀਕਿਆਂ ਦੇ ਵਿੱਚ, ਜਾਂ ਹੁਣ ਅਸੀਂ ਕਹਿੰਦੇ ਹਾਂ ਕਿ ਅੰਗ ਨੰਬਰ ਇੰਨਾ ਹੈ, ਪਰ ਉਦੋਂ ਸਾਰੇ ਪੰਨਾ ਜਾਂ ਸਫਾ ਹੀ ਲਫ਼ਜ਼ ਯੂਜ਼ ਕਰਦੇ ਸਨ। ਇਹ ਤੁਸੀਂ ਆਪਣੇ ਫੋਨ 'ਤੇ ਵੀ ਸ਼ਬਦ ਕੱਢ ਕੇ ਦੇਖ ਸਕਦੇ ਹੋ, ਗੁਰੂ ਗ੍ਰੰਥ ਸਾਹਿਬ ਤੋਂ ਵੀ ਦੇਖ ਸਕਦੇ ਹੋ, ਤੁਸੀਂ ਸੈਂਚੀ ਤੋਂ ਵੀ ਦੇਖ ਸਕਦੇ ਹੋ, ਫਿਰ ਤੁਹਾਨੂੰ ਜ਼ਿਆਦਾ ਸਮਝ ਆ ਜਾਏਗੀ। ਹਰੇਕ ਸਤਿਗੁਰੂ ਜੀ ਦੇ ਅਸ਼ਟਪਦੀਆਂ ਆਦਿਕ ਦੀ ਗਿਣਤੀ ਵੀ ਵੱਖਰੀ ਦਿੱਤੀ ਗਈ ਹੈ ਤੇ ਸਾਰੇ ਗੁਰੂ ਸਾਹਿਬਾਨ ਦੇ ਸਾਰੇ ਗੁਰੂ ਸਾਹਿਬਾਨ ਦੇ ਸ਼ਬਦ ਰਲਾ ਕੇ ਇਕੱਠਾ ਜੋੜ ਵੀ ਦਿੱਤਾ ਗਿਆ ਹੈ। ਜਿਵੇਂ ਸੋਰਠ ਮਹੱਲਾ ਪੰਜਵਾਂ ਦੀ ਐਗਜ਼ਾਮਪਲ, ਸੋਰਠ ਮਹੱਲੇ ਦੀ ਐਗਜ਼ਾਮਪਲ ਦਿੱਤੀ ਹੈ ਇੱਥੇ ਪ੍ਰੋਫੈਸਰ ਸਾਹਿਬ ਨੇ। ਸੋਰਠ ਮਹੱਲਾ ਪਹਿਲਾ ਦੇ ਬਾਰਾਂ ਸ਼ਬਦ, ਸੋਰਠ ਮਹੱਲਾ ਤੀਜੇ ਦੇ ਬਾਰਾਂ ਸ਼ਬਦ, ਸੋਰਠ ਮਹੱਲਾ ਚੌਥਾ ਦੇ ਨੌਂ ਸ਼ਬਦ, ਮਹੱਲਾ ਪੰਜਵਾਂ ਦੇ ਚੁਰਾਨਵੇਂ ਸ਼ਬਦ ਤੇ ਮਹੱਲਾ ਨੌਵਾਂ ਦੇ ਬਾਰਾਂ ਸ਼ਬਦ ਤੇ ਟੋਟਲ ਇੱਕ ਸੌ ਛੱਤੀ, ਇੱਕ ਸੌ ਉਨਤਾਲੀ ਸ਼ਬਦ ਬਣਦੇ ਹਨ। ਨੋਟ: ਇਹ ਅਖੀਰਲਾ ਅੰਕ ਸਾਰੇ ਹੀ ਸ਼ਬਦਾਂ ਦਾ ਜੋੜ ਇੱਕ ਸੌ ਉਨਤਾਲੀ ਸਾਰੇ ਹੀ ਸ਼ਬਦਾਂ ਦਾ ਜੋੜ ਦੱਸਦਾ ਹੈ। ਇਹਨਾਂ ਅੰਕਾਂ ਦਾ ਮਤਲਬ ਕੀ ਹੈ? ਪ੍ਰੋਫੈਸਰ ਸਾਹਿਬ ਲਿਖਦੇ ਹਨ, ਕਿਤੇ ਕਿਤੇ ਗੁਰੂ ਅਰਜਨ ਸਾਹਿਬ ਨੇ ਆਪ ਇਹਨਾਂ ਅੰਕਾਂ ਦਾ ਮਤਲਬ ਸਮਝਾ ਦਿੱਤਾ ਹੈ ਤੇ ਇਹ ਹਦਾਇਤ ਅਸਾਂ ਹਰ ਥਾਂ ਵਰਤ ਲੈਣੀ ਹੈ। ਮਿਸਾਲ ਦੇ ਤੌਰ ਤੇ ਨੰਬਰ ਇੱਕ ਉਦਾਹਰਨ ਦਿੰਦੇ ਹਨ ਪ੍ਰੋਫੈਸਰ ਸਾਹਿਬ ਕਿ ਚੌਦਾਂ ਸੌ ਤੀਹ ਸਫੇ ਵਾਲੀ ਬੀੜ ਦਾ ਪੰਨਾ ਚੌਂਹਠ, ਮਹੱਲੇ ਪਹਿਲੇ ਦੀਆਂ ਸਤਾਰਾਂ ਅਸ਼ਟਪਦੀਆਂ ਮੁੱਕਣ ਤੇ ਅੰਕ ਸਤਾਰਾਂ ਵਰਤ ਕੇ ਅੱਗੇ ਲਿਖਿਆ ਹੈ ਮਹੱਲੇ ਪਹਿਲੇ ਸਤਾਰਾਂ ਅਸ਼ਟਪਦੀਆਂ, ਪੰਜਾਬੀ ਵਿੱਚ ਲਿਖ ਦਿੱਤਾ ਹੈ ਵਰਡਸ ਦੇ ਵਿੱਚ। ਪੰਨਾ ਛਿਆਨਵੇਂ ਰਾਗ ਮਾਝ ਚੌਪਦੇ ਮਹੱਲਾ ਚੌਥਾ ਮੁੱਕਣ ਤੇ ਅੰਕ ਸੱਤ ਲਿਖ ਕੇ ਅੱਗੇ ਲਿਖਿਆ ਹੈ ਸੱਤ ਚੌਪਦੇ ਮਹੱਲੇ ਚੌਥੇ ਕੇ, ਪੰਜਾਬੀ ਦੇ ਵਿੱਚ ਵਰਡਸ ਦੇ ਵਿੱਚ ਲਿਖਿਆ ਹੈ। ਨੰਬਰ ਤਿੰਨ, ਪੰਨਾ ਦੋ ਸੌ ਅਠਾਈ ਰਾਗ ਗੌੜੀ ਸੋਲਾਂ ਅਸ਼ਟਪਦੀਆਂ ਦੇ ਅਖੀਰ ਤੇ ਅੰਕ ਸੋਲਾਂ ਦੇ ਕੇ ਲਿਖਿਆ ਹੈ ਸੋਲਾਂ ਅਸ਼ਟਪਦੀਆਂ ਗੁਆਰੇਰੀ ਗੌੜੀ ਕੀਆਂ। ਇਹ ਜਦੋਂ ਅਸੀਂ ਪਾਠ ਕਰਦੇ ਹਾਂ, ਸਹਿਜ ਪਾਠ ਕਰਦੇ ਹਾਂ, ਉਦੋਂ ਸਾਨੂੰ ਇਹ ਗੱਲਾਂ ਦੀ ਸਮਝ ਆਏਗੀ। ਅਜੇ ਅਸੀਂ ਸੁਣ ਸਕਦੇ ਹਾਂ, ਪਰ ਜਦੋਂ ਅਸੀਂ ਉੱਥੇ ਪਾਠ ਤੇ ਪਹੁੰਚਾਂਗੇ ਫਿਰ ਸਾਡੇ ਦਿਮਾਗ ਵਿੱਚ ਇਹ ਜਿਹੜੀ ਯਾਦ ਹੈ, ਇਹ ਗੱਲ ਜਿਹੜੀ ਆ ਉਹ ਤਾਜ਼ਾ ਹੋ ਜਾਏਗੀ। ਤੇ ਪੰਨਾ ਤਿੰਨ ਸੌ ਤੀਹ ਰਾਗ ਗੌੜੀ ਕਬੀਰ ਜੀ ਦੇ ਸ਼ਬਦਾਂ ਦੇ ਅਖੀਰ ਤੇ ਅੰਕ ਪੈਂਤੀ ਲਿਖ ਕੇ ਗੌੜੀ ਗੁਆਰੇਰੀ ਕੇ ਪਦੇ ਪੈਂਤੀ ਲਿਖਿਆ ਹੈ। ਇਹ ਗੁਰੂ ਸਾਹਿਬ ਨੇ ਪੰਜਾਬੀ ਦੇ ਵਿੱਚ ਵਰਡਸ ਦੇ ਵਿੱਚ ਲਿਖ ਕੇ ਸਾਨੂੰ ਸਮਝਾਇਆ ਹੈ, ਗਿਣਤੀ ਸ਼ਬਦਾਂ ਦੀ ਲਿਖ ਕੇ। ਇਹਨਾਂ ਅੰਕਾਂ ਦਾ ਲਾਭ ਕੀ ਹੈ? ਕੋਈ ਸ਼ਬਦ ਲੱਭਣ ਵਿੱਚ ਸਹੂਲਤ ਦੇਣ ਤੋਂ ਇਲਾਵਾ ਇਹਨਾਂ ਅੰਕਾਂ ਦਾ ਲਾਭ ਇਹ ਵੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਵਾਧਾ ਘਾਟਾ ਨਹੀਂ ਕੀਤਾ ਜਾ ਸਕਦਾ। ਜਿਨ੍ਹਾਂ ਲੋਕਾਂ ਨੇ ਲਿਖਤੀ ਬੀੜਾਂ ਵਿੱਚ ਕੋਈ ਵਾਧਾ ਕੀਤਾ ਹੈ, ਉਹ ਮੁੰਦਾਵਣੀ ਮਹੱਲਾ ਪੰਜਵਾਂ ਤੇ ਸ਼ਲੋਕ ਮਹੱਲਾ ਪੰਜਵਾਂ ਤੋਂ ਅਗਾਂਹ ਹੀ ਕਰ ਸਕੇ ਹਨ। ਖਾਸ ਖਾਸ ਬਾਣੀਆਂ। ਆਮ ਤੌਰ ਤੇ ਤਾਂ ਹਰੇਕ ਰਾਗ ਵਿੱਚ ਸ਼ਬਦ, ਅਸ਼ਟਪਦੀਆਂ ਅਤੇ ਛੰਤ ਹੀ ਹਨ, ਪਰ ਇਹਨਾਂ ਤੋਂ ਇਲਾਵਾ ਹੇਠ ਲਿਖੇ ਅਨੁਸਾਰ ਹੋਰ ਖਾਸ ਬਾਣੀਆਂ ਵੀ ਹਨ ਸਨ।
ਸ੍ਰੀ ਰਾਗ ਵਿੱਚ ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ, ਪਹਿਲੇ ਨੰਬਰ ਤੇ ਪਹਿਰੇ ਬਾਣੀ ਸਰ ਪਹਿਰੇ ਸਿਰਲੇਖ ਹੇਠ ਮਹੱਲਾ ਪਹਿਲਾ, ਮਹੱਲਾ ਚੌਥਾ ਤੇ ਮਹੱਲਾ ਪੰਜਵੇਂ ਦੇ, ਭਾਵ ਕਿ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ, ਚੌਥੇ ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ ਦੇ ਪਹਿਰੇ, ਇਹ ਪਹਿਰੇ ਸ਼ੰਤਾਂ ਤੋਂ ਪਹਿਲਾਂ ਦਰਜ ਹਨ। ਫਿਰ ਅੱਗੇ ਗਿਣਤੀ ਵੀ ਉਹਨਾਂ ਨੇ ਦੱਸੀ ਹੈ ਕਿ ਮਹੱਲਾ ਪਹਿਲੇ ਦੇ ਦੋ ਪਹਿਰੇ, ਦੋ ਸ਼ਬਦ, ਮਹੱਲਾ ਚੌਥਾ ਦਾ ਇੱਕ, ਮਹੱਲਾ ਪੰਜਵਾਂ ਦਾ ਇੱਕ ਤੇ ਟੋਟਲ ਜੋੜ ਚਾਰ। ਵਣਜਾਰਾ ਮਹੱਲਾ ਚੌਥਾ ਵੀ ਹੈ, ਇਹ ਵੀ ਬਾਣੀ ਸਿਰਲੇਖ ਵਣਜਾਰੇ ਦੇ ਹੇਠ ਦਰਜ ਹੈ। ਸ਼ੰਤਾਂ ਤੇ ਵਾਰਾਂ ਦੇ ਵਿਚਕਾਰ ਦਰਜ ਹੈ ਇਹ ਬਾਣੀ। ਮਾਝ ਰਾਗ ਵਿੱਚ ਬਾਰਾਂ ਮਾਹ ਹੈ, ਮਹੱਲਾ ਪੰਜਵਾਂ ਗੁਰੂ ਅਰਜਨ ਦੇਵ ਜੀ ਦਾ ਲਿਖਿਆ ਹੋਇਆ, ਚੌਦਾਂ ਪੌੜੀਆਂ ਹਨ ਅਸ਼ਟਪਦੀਆਂ ਤੋਂ ਪਿੱਛੋਂ। ਦੂਸਰੀ ਬਾਣੀ ਦਿਨ ਰੈਣ ਦੇ ਸਿਰਲੇਖ ਹੇਠ ਵੀ ਹੈ, ਇਹ ਦਿਨ ਰੈਣ ਮਹੱਲਾ ਪੰਜਵਾਂ, ਇਹ ਬਾਰਾਂ ਮਾਹ ਤੇ ਵਾਰ ਦੇ ਵਿਚਕਾਰ ਦਰਜ ਕੀਤੀ ਗਈ ਹੈ। ਗੌੜੀ ਰਾਗ ਵਿੱਚ ਕਰਹਲੇ ਸਿਰਲੇਖ ਦੇ ਹੇਠ ਕਰਹਲੇ ਮਹੱਲਾ ਚੌਥਾ, ਅਸ਼ਟਪਦੀਆਂ ਮਹੱਲਾ ਤੀਜਾ ਤੋਂ ਪਿੱਛੋਂ। ਨੋਟ: ਗਿਣਤੀ ਅਨੁਸਾਰ ਇਹ ਕਰਹਲੇ ਅਸ਼ਟਪਦੀਆਂ ਵਿੱਚ ਹੀ ਗਿਣੇ ਗਏ ਹਨ। ਫਿਰ ਬਾਵਨ ਅੱਖਰੀ ਹੈ ਪੰਜਵੇਂ ਪਾਤਸ਼ਾਹ ਦੀ, ਸਤਵੰਜਾ ਸ਼ਲੋਕ ਤੇ ਪਚਵੰਜਾ ਪੌੜੀਆਂ ਹਨ। ਸ਼ੰਤਾਂ ਤੋਂ ਅਗਾਂਹ ਹੈ ਇਹ ਦਰਜ ਬਾਣੀ। ਫਿਰ ਸੁਖਮਨੀ ਮਹੱਲਾ ਪੰਜਵਾਂ ਹੈ, ਚੌਵੀ ਸ਼ਲੋਕ, ਚੌਵੀ ਅਸ਼ਟਪਦੀਆਂ, ਬਾਵਨ ਅੱਖਰੀ ਤੋਂ ਅੱਗੇ ਇਹ ਛਪੀ ਹੈ। ਥਿੱਤੀ ਸਿਰਲੇਖ ਹੇਠ ਬਾਣੀ ਛਪੀ ਹੈ, ਥਿੱਤੀ ਮਹੱਲਾ ਪੰਜਵਾਂ ਅਸ਼ਟਪਦੀਆਂ ਤੋਂ ਪਿੱਛੋਂ। ਆਸਾ ਰਾਗ ਵਿੱਚ ਬਿਰਹੜੇ ਸਿਰਲੇਖ ਹੇਠ ਮਹੱਲਾ ਪੰਜਵਾਂ ਅਸ਼ਟਪਦੀਆਂ ਤੋਂ ਪਿੱਛੋਂ ਦਰਜ ਹੈ। ਨੋਟ: ਇਹ ਤਿੰਨੇ ਬਿਰਹੜੇ ਅਸ਼ਟਪਦੀਆਂ ਵਿੱਚ ਗਿਣੇ ਗਏ ਹਨ, ਪਰ ਇਹਨਾਂ ਦੀ ਚਾਲ ਸ਼ੰਤਾਂ ਵਾਲੀ ਹੈ। ਫਿਰ ਪੱਟੀ ਮਹੱਲਾ ਪਹਿਲਾ ਪੈਂਤੀ ਪੌੜੀਆਂ ਤੇ ਪੱਟੀ ਮਹੱਲਾ ਤੀਜਾ ਅਠਾਰਾਂ ਪੌੜੀਆਂ ਅਸ਼ਟਪਦੀਆਂ ਤੇ ਸ਼ੰਤਾਂ ਦੇ ਵਿਚਕਾਰ ਦਰਜ ਕੀਤੀ ਗਈ ਹੈ। ਵਡਹੰਸ ਰਾਗ ਵਿੱਚ ਅਸੀਂ ਘੋੜੀਆਂ ਮਹੱਲਾ ਚੌਥਾ, ਨੋਟ ਇਹ ਸ਼ੰਤਾਂ ਵਿੱਚ ਗਿਣੀਆਂ ਗਈਆਂ ਹਨ, ਸ਼ੰਤ ਮਹੱਲਾ ਚੌਥਾ ਤੋਂ ਪਿੱਛੇ। ਅਲਾਹਣੀਆਂ ਮਹੱਲਾ ਪਹਿਲਾ ਦਰਜ ਹੈ, ਅਲਾਹਣੀਆਂ ਮਹੱਲਾ ਤੀਜਾ, ਇਹ ਬਾਣੀ ਵਾਰ ਤੋਂ ਪਹਿਲਾਂ ਦਰਜ ਹੈ ਰਾਗ ਵਡਹੰਸ ਦੇ ਵਿੱਚ। ਧਨਾਸਰੀ ਰਾਗ ਵਿੱਚ ਆਰਤੀ ਮਹੱਲਾ ਪਹਿਲਾ, ਨੋਟ ਇਹ ਸ਼ਬਦ ਗਿਣਿਆ ਗਿਆ ਹੈ ਸ਼ਬਦ ਮਹੱਲਾ ਤੀਜਾ ਤੋਂ ਪਹਿਲੇ।
ਸੂਹੀ ਰਾਗ ਵਿੱਚ ਜਿਹੜੀਆਂ ਖਾਸ ਬਾਣੀਆਂ ਹਨ, ਕੁਚੱਜੀ ਮਹੱਲਾ ਪਹਿਲਾ, ਸੁਚੱਜੀ ਮਹੱਲਾ ਪਹਿਲਾ ਤੇ ਗੁਣਵੰਤੀ ਮਹੱਲਾ ਪੰਜਵਾਂ, ਇਹ ਤਿੰਨੇ ਬਾਣੀਆਂ ਅਸ਼ਟਪਦੀਆਂ ਤੇ ਛੰਤਾਂ ਦੇ ਵਿਚਕਾਰ ਦਰਜ ਕੀਤੀਆਂ ਗਈਆਂ ਹਨ। ਬਿਲਾਵਲ ਰਾਗ ਵਿੱਚ ਥਿੱਤੀ ਮਹੱਲਾ ਪਹਿਲਾ ਤੇ ਵਾਰ ਸੱਤ ਮਹੱਲਾ ਤੀਜਾ, ਇਹ ਅਸ਼ਟਪਦੀਆਂ ਤੋਂ ਪਿੱਛੋਂ ਦਰਜ ਕੀਤੇ ਗਏ ਹਨ। ਰਾਮਕਲੀ ਰਾਗ ਵਿੱਚ ਆਨੰਦ, ਆਨੰਦ ਸਾਹਿਬ ਦੀ ਬਾਣੀ ਆਨੰਦ ਮਹੱਲਾ ਤੀਜਾ ਤੇ ਸੱਦ ਬਾਬਾ ਸੁੰਦਰ ਜੀ, ਇਹ ਅਸ਼ਟਪਦੀਆਂ ਤੇ ਛੰਤਾਂ ਦੇ ਵਿਚਕਾਰ ਹੈ। ਓੰਕਾਰ ਮਹੱਲਾ ਪਹਿਲਾ ਚੁਰੰਜਾ ਪੌੜੀਆਂ ਤੇ ਸਿੱਧ ਗੋਸ਼ਟ ਮਹੱਲਾ ਪਹਿਲਾ ਤੇਰਾਂ ਪੌੜੀਆਂ, ਇਹ ਛੰਤਾਂ ਤੇ ਵਾਰ ਦੇ ਵਿਚਕਾਰ ਦਰਜ ਕੀਤੀ ਗਈ ਹੈ। ਅੰਜਲੀਆਂ ਮਹੱਲਾ ਪੰਜਵਾਂ ਅਸ਼ਟਪਦੀਆਂ ਤੋਂ ਪਿੱਛੋਂ ਦਰਜ ਹੈ ਤੇ ਸੋਹਲੇ ਮਹੱਲਾ ਪਹਿਲਾ ਬਾਈ, ਸੋਹਲੇ ਮਹੱਲਾ ਤੀਜਾ ਚੌਵੀ, ਸੋਹਲੇ ਮਹੱਲਾ ਚੌਥਾ ਦੋ ਤੇ ਸੋਹਲੇ ਮਹੱਲਾ ਪੰਜਵਾਂ ਚੌਦਾਂ, ਇਹ ਵਾਰ ਤੋਂ ਪਹਿਲਾਂ ਦਰਜ ਕੀਤੇ ਗਏ ਹਨ। ਫਿਰ ਤੁਖਾਰੀ ਰਾਗ ਵਿੱਚ ਬਾਰਾਂ ਮਾਹ ਮਹੱਲਾ ਪਹਿਲਾ, ਨੋਟ ਇਹ ਛੰਤਾਂ ਵਿੱਚ ਗਿਣਿਆ ਗਿਆ ਹੈ। ਇੱਕ ਬਾਰਾਂ ਮਾਹ ਗੁਰੂ ਅਰਜਨ ਦੇਵ ਜੀ ਦਾ ਹੈ ਮਾਝ ਰਾਗ ਦੇ ਵਿੱਚ, ਦੂਸਰਾ ਬਾਰਾਂ ਮਾਹ ਤੁਖਾਰੀ ਰਾਗ ਵਿੱਚ ਗੁਰੂ ਨਾਨਕ ਸਾਹਿਬ ਦਾ ਲਿਖਿਆ ਹੋਇਆ ਹੈ। ਮਿਲਵੇਂ ਰਾਗ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਇਕੱਤੀ ਰਾਗਾਂ ਵਿੱਚ ਬਾਣੀ ਦਰਜ ਹੈ, ਪਰ ਕਈ ਰਾਗਾਂ ਵਿੱਚ ਕੁਝ ਸ਼ਬਦ ਐਸੇ ਹਨ ਜੋ ਦੋ ਦੋ ਮਿਲਵੇਂ ਰਾਗਾਂ ਵਿੱਚ ਗਾਏ ਜਾਂਦੇ ਹਨ। ਕਈ ਰਾਗਾਂ ਦੀਆਂ ਅਗਾਂਹ ਹੋਰ ਹੋਰ ਕਿਸਮਾਂ ਵੀ ਦਿੱਤੀਆਂ ਗਈਆਂ ਹਨ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਿੱਤੇ ਰਾਗਾਂ ਸੰਬੰਧੀ ਇਹ ਦੋਵੇਂ ਗੱਲਾਂ ਵੀ ਜਾਣਨੀਆਂ ਜ਼ਰੂਰੀ ਹਨ। ਰਾਗ ਗੌੜੀ ਰਾਗ ਦੀਆਂ ਵੱਖ-ਵੱਖ ਕਿਸਮਾਂ ਕਿਸ ਤਰ੍ਹਾਂ ਦੱਸਦੇ ਹਨ। ਰਾਗ ਗੌੜੀ ਦੇ ਵਿੱਚ ਗੌੜੀ ਗੌਰੇਰੀ, ਗੌੜੀ ਚੇਤੀ, ਗੌੜੀ ਬੈਰਾਗਣ, ਗੌੜੀ ਪੂਰਬੀ, ਗੌੜੀ ਮਾਲਵਾ ਤੇ ਗੌੜੀ ਦੱਖਣੀ ਦਰਜ ਹੈ ਤੇ ਵਡਹੰਸ ਰਾਗ ਦੇ ਵਿੱਚ ਅਸੀਂ ਵਡਹੰਸ ਦੱਖਣੀ ਵੀ ਪੜ੍ਹਦੇ ਹਾਂ। ਤੀਜੇ ਨੰਬਰ ਤੇ ਬਿਲਾਵਲ ਰਾਗ ਦੇ ਵਿੱਚ ਦੱਖਣੀ, ਮਾਰੂ ਰਾਗ ਦੇ ਵਿੱਚ ਦੱਖਣੀ ਵੀ ਦਰਜ ਕੀਤਾ ਗਿਆ ਹੈ। ਪ੍ਰਭਾਤੀ ਰਾਗ ਦੇ ਵਿੱਚ ਪ੍ਰਭਾਤੀ ਦੱਖਣੀ ਤੇ ਰਾਮਕਲੀ ਦੇ ਵਿੱਚ ਰਾਮਕਲੀ ਦੱਖਣੀ ਵੀ ਹੈ। ਨੋਟ: ਪਹਿਲੇ ਪੰਜ ਗੌੜੀ, ਵਡਹੰਸ, ਬਿਲਾਵਲ, ਮਾਰੂ ਤੇ ਪ੍ਰਭਾਤੀ ਰਾਗਾਂ ਵਿੱਚ ਤਾਂ ਸਿਰਫ ਕੁਝ ਸ਼ਬਦ ਅਸ਼ਟਪਦੀਆਂ ਤੇ ਛੰਤ ਹੀ ਐਸੇ ਹਨ ਜੋ ਇਹਨਾਂ ਗੌੜੀ ਗੌਰੇਰੀ, ਗੌੜੀ ਚੇਤੀ, ਗੌੜੀ ਪੂਰਬੀ, ਗੌੜੀ ਮਾਲਵਾ ਵਡਹੰਸ ਦੱਖਣੀ, ਮਾਰੂ ਦੱਖਣੀ ਆਦਿਕ ਰਾਗਾਂ ਵਿੱਚ ਮਿਲਦੇ ਹਨ, ਪਰ ਰਾਮਕਲੀ ਦੱਖਣੀ ਵਿੱਚ ਇੱਕ ਲੰਮੀ ਸਾਰੀ ਬਾਣੀ ਹੈ ਜਿਸ ਦਾ ਨਾਮ ਹੈ ਓੰਕਾਰ। ਸਿੱਖ ਜਨਤਾ ਵਿੱਚ ਇਸ ਬਾਣੀ ਦਾ ਨਾਮ ਦੱਖਣੀ ਓੰਕਾਰ ਪ੍ਰਸਿੱਧ ਹੋ ਚੁੱਕਾ ਹੈ। ਲਫ਼ਜ਼ ਦੱਖਣੀ ਨੂੰ ਰਾਮਕਲੀ ਨਾਲੋਂ ਹਟਾ ਕੇ ਓੰਕਾਰ ਨਾਲ ਵਰਤਿਆ ਜਾ ਰਿਹਾ ਹੈ। ਇੱਥੇ ਇਸ ਭੁਲੇਖੇ ਦਾ ਨਿਰਣਾ ਕਰਨ ਦੀ ਲੋੜ ਹੈ। ਇੱਥੇ ਦਸ ਸਫ਼ੇ ਸਾਡੇ ਹੋ ਗਏ ਹਨ। ਅਗਲਾ ਵੀਡੀਓ ਅਸੀਂ ਫੇਰ ਇੱਥੋਂ ਹੀ ਸ਼ੁਰੂ ਕਰਾਂਗੇ ਜਿੱਥੇ ਰਾਗਾਂ ਦੀਆਂ ਵੱਖ-ਵੱਖ ਕਿਸਮਾਂ ਸ਼ੁਰੂ ਹੋਈਆਂ ਹਨ। ਅੱਜ ਦਾ ਵੀਡੀਓ ਵਾਹਿਗੁਰੂ ਜੀ ਅਸੀਂ ਇੱਥੇ ਹੀ ਸੰਕੋਚਦੇ ਹਾਂ। ਇੱਕ ਵਾਰੀ ਮੈਂ ਫੇਰ ਦਰਸ਼ਕ ਸੁਣਨ ਵਾਲਿਆਂ ਨੂੰ, ਸੰਗਤਾਂ ਨੂੰ ਯਾਦ ਕਰਵਾ ਦਿਆਂ ਕਿ ਅਸੀਂ ਆਪ ਜੀ ਦੇ ਨਾਲ ਦਰਪਨ, ਜੋ ਕਿ ਪ੍ਰੋਫੈਸਰ ਸਾਹਿਬ ਸਿੰਘ ਜੀ ਦਾ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਸਟੀਕ ਹੈ, ਅਸੀਂ ਇਸ ਦੇ ਵਿੱਚ ਆਪਣੇ ਕੋਲੋਂ ਕੁਛ ਵੀ ਐਡ ਨਹੀਂ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਜੋ ਕੁਛ ਉੱਥੇ ਲਿਖਿਆ ਹੈ ਤੁਹਾਨੂੰ ਇਨ ਬਿਨ ਉਹ ਪੜ੍ਹ ਕੇ ਸੁਣਾਉਣ ਦਾ ਯਤਨ ਕਰਾਂਗੇ, ਤਾਂ ਜੋ ਅਸੀਂ ਗੁਰੂ ਬਾਣੀ ਦੇ ਜੋ ਅਰਥ ਹਨ, ਗੁਰੂ ਦਾ ਗੁਰਬਾਣੀ ਦਾ ਜੋ ਉਪਦੇਸ਼ ਹੈ, ਉਹ ਸਾਡੀ ਸਮਝ ਵਿੱਚ ਆ ਸਕੇ ਆਸਾਨ ਸ਼ਬਦਾਂ ਦੇ ਵਿੱਚ। ਪਾਠ ਆਓ ਵਾਹਿਗੁਰੂ ਜੀ, ਅਸੀਂ ਸਾਰੇ ਉਸ ਅਕਾਲ ਪੁਰਖ ਪਰਮਾਤਮਾ ਦੇ ਅੱਗੇ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਉਹ ਸਾਡੇ ਸਾਰਿਆਂ ਉੱਤੇ ਮਿਹਰ ਕਰਨ, ਸਾਨੂੰ ਆਪਣੀ ਨਾਮ ਬਾਣੀ ਦਾ ਪਿਆਰ ਬਖਸ਼ਣ, ਆਪਣੇ ਚਰਨਾਂ ਦਾ ਓਟ ਆਸਰਾ ਬਖਸ਼ਣ। ਅਸੀਂ ਸਾਰੇ ਹੀ ਪੰਜਾਂ ਪਿਆਰਿਆਂ ਤੋਂ ਖੰਡੇ ਬਾਟੇ ਦੀ ਪਾਹੁਲ ਛਕ ਕੇ ਗੁਰੂ ਵਾਲੇ ਬਣੀਏ, ਬਾਣੀ ਅਤੇ ਬਾਣੇ ਦੇ ਧਾਰਨੀ ਹੋਈਏ ਅਤੇ ਗੁਰ ਉਪਦੇਸ਼ ਅਨੁਸਾਰ ਆਪਣਾ ਜੀਵਨ ਜੀਉ ਕੇ ਇਸ ਨੂੰ ਸਫਲਾ ਕਰ ਸਕੀਏ ਅਤੇ ਹੋਰਨਾਂ ਨੂੰ ਵੀ ਇਸ ਰਸਤੇ ਉੱਤੇ ਚੱਲਣ ਲਈ ਪ੍ਰੇਰਿਤ ਕਰ ਸਕੀਏ। ਤਾਂ ਹੀ ਅਸੀਂ ਸਾਨੂੰ ਇਹ ਮਨੁੱਖਾ ਜੀਵਨ ਜੋ ਜਿਸ ਮਨੋਰਥ ਲਈ ਵਾਹਿਗੁਰੂ ਜੀ ਨੇ ਸਾਨੂੰ ਬਖਸ਼ਿਆ ਹੈ, ਉਸ ਵਿੱਚ ਅਸੀਂ ਕਾਮਯਾਬ ਹੋ ਸਕਦੇ ਹਾਂ। ਬੋਲਦਿਆਂ ਪਾਸੋਂ, ਵਿਚਾਰ ਸਾਂਝੇ ਕਰਦਿਆਂ ਪਾਸੋਂ, ਗੁਰਬਾਣੀ ਦੀਆਂ ਤੁਕਾਂ ਸਰਵਣ ਕਰਦਿਆਂ ਪਾਸੋਂ, ਉਚਾਰਨ ਕਰਦਿਆਂ ਪਾਸੋਂ ਇੱਕ ਨਹੀਂ ਅਨੇਕਾਂ ਹੀ ਅਨੇਕਾਂ ਹੀ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਸਾਹਿਬ ਤੇ ਗੁਰੂ ਸਾਹਿਬ ਦੀ ਸੰਗਤ ਬਖਸ਼ਣਯੋਗ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।